Gippy Grewal ਦਾ ਫੈਮਿਲੀ ਕਨੈਕਸ਼ਨ ਤਾਂ ਹਰ ਵਾਰ ਦਿਖਦਾ ਹੈ, ਲੇਕਿਨ ਰੀਸੈਂਟਲੀ ਜਦ ਗਿੱਪੀ ਗਰੇਵਾਲ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਬਾਤ ਕਰ ਰਹੇ ਸੀ, ਉਸ ਵੇਲੇ ਗਿੱਪੀ ਨੇ ਕਿਹਾ ਕਿ ਕਿਵੇਂ ਅਸੀਂ ਆਪਣੇ ਬਾਪੂ ਨੂੰ ਜੱਫੀ ਪਾਣਾ ਭੁੱਲ ਜਾਂਦੇ ਹਾਂ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਵੇਂ ਉਹਨਾਂ ਦੇ ਬੇਟੇ ਉਹਨਾਂ ਨੂੰ ਜੱਫੀ ਪਾਉਣ ਦੇ ਲਈ ਅਲਾਰਮ ਤੱਕ ਲਗਾਉਂਦੇ ਨੇ ਤੇ ਇਸ ਦੇ ਨਾਲ ਨਾਲ ਗਿੱਪੀ ਨੇ ਆਪਣਾ ਬਚਪਨ ਵੀ ਚੇਤੇ ਕੀਤਾ।
ਮੈਨੂੰ ਯਾਦ ਆ ਅੱਜ ਵੀ ਕਿ ਇੱਕ ਵਾਰੀ ਸਿਰਫ ਉਹਨਾਂ ਨੇ ਮੇਰੇ ਤੇ ਇਦਾਂ ਹੱਥ ਚੱਕਿਆ ਸੀ ਤੇ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ। ਉਹ ਵੀ ਕੀ ਹੋਇਆ ਸੀ ਕਿ ਸਾਡਾ ਟਰੈਕਟਰ ਢਲਾਣ ਜਿਹੀ ਤੇ ਖੜਾ ਸੀ ਤੇ ਮੈਂ ਭੱਜ ਕੇ ਜਾ ਕੇ ਨਾ ਕਿ ਮੈਂ ਟਰੈਕਟਰ ਚਲਾਉਣਾ, ਟਰੈਕਟਰ ਚਲਾਉਣਾ, ਤੇ ਮੈਂ ਗਿਆ ਤੇ ਮੈਂ ਨਾ ਉਹਦੇ ਗੇਅਰ ਦੇ ਉੱਤੇ ਹੱਥ ਮਾਰਨ ਲੱਗਿਆ ਤੇ ਆਪ ਖੜਾ ਸੀ ਟਾਇਰ ਦੇ ਮੂਹਰੇ ਤੇ ਡੈਡੀ ਮੇਰੇ ਭੱਜੇ ਆਉਂਦੇ ਸੀ ਫੁੱਲ ਸਪੀਡ ਤੇ ਪਿੱਛੋਂ ਨਾ, ਮੈਨੂੰ ਉੱਚੀ ਉੱਚੀ ਕਰਦੇ ਆਵਾਜ਼ਾਂ ਮਾਰਦੇ ਤੇ ਮੈਂ ਐਂ ਕਰਦੇ ਨੇ, ਜਦੋਂ ਹੀ ਟਰੈਕਟਰ ਦਾ ਗੇਅਰ ਨਿਕਲਿਆ ਤੇ ਡੈਡੀ ਨੇ ਮੈਨੂੰ ਪਿੱਛੇ ਖਿੱਚ ਲਿਆ। ਮੈਨੂੰ ਪਿੱਛੇ ਖਿੱਚਿਆ ਤੇ ਟਰੈਕਟਰ ਅੱਗੇ ਜਾ ਕੇ ਐਨ ਪੂਰਾ ਰਿੜ ਕੇ ਪਲਟ ਗਿਆ ਸੀ ਉਹ ਟਰੈਕਟਰ ਸਾਡਾ ਨਾ। ਤੇ ਮੈਨੂੰ ਉਦੋਂ ਯਾਦ ਆ ਵੀ ਉਦੋਂ ਡੈਡੀ ਇੰਨੇ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਪਹਿਲੀ ਵਾਰੀ ਮੇਰੇ ਤੇ ਐਂ ਹੱਥ ਚੱਕਿਆ ਸੀ ਤੇ ਮਾਰਿਆ ਨਹੀਂ। ਸੋ ਮੈਨੂੰ ਬਿਲਕੁਲ ਉਹਨਾਂ ਨੇ ਮਾਰਿਆ ਨਹੀਂ ਤੇ ਮੈਨੂੰ ਵੀ ਐਂ ਲੱਗਦਾ, ਮੈਂ ਪਤਾ ਨਹੀਂ ਸ਼ਾਇਦ ਨੇਚਰ ਉੱਦਾਂ ਦੀ ਆ, ਉਹ ਵੀ ਇਮੋਸ਼ਨਲ ਸੀ ਬਹੁਤ ਜ਼ਿਆਦਾ। ਤੇ ਬੱਚਿਆਂ ਦਾ ਅੱਜ ਜ਼ਰੂਰ ਮੈਂ ਕਹਿਣਾ ਹੁੰਦਾ, ਕਿਉਂਕਿ ਦੇਖੋ ਟਾਈਮ ਬਦਲ ਗਿਆ, ਸਾਰੇ ਬੰਦੇ ਆਪਣੇ ਕੰਮਕਾਰ 'ਚ ਇੰਨੇ ਬਿਜ਼ੀ ਹੋ ਗਏ, ਲਾਈਫ ਇੰਨੀ ਫਾਸਟ ਹੋ ਗਈ ਆ। ਅਕਸਰ ਤੌਰ ਤੇ ਮੈਂ ਕਈ ਬੰਦਿਆਂ ਤੋਂ ਸੁਣਦਾ ਹੁੰਦਾ ਵੀ ਯਾਰ ਜਦੋਂ ਅਸੀਂ ਵੱਡੇ ਹੋ ਗਏ ਨਾ, ਕਿ ਯਾਰ ਅਸੀਂ ਤਾਂ ਆਪਦੇ ਪਿਓ ਨੂੰ ਕਦੇ ਜੱਫੀ ਓ ਨਹੀਂ ਪਾਈ, ਇੰਨੇ ਸਾਲ ਹੋ ਗਏ। ਮਾਂ ਨੂੰ ਤਾਂ ਤੁਸੀਂ ਫੇਰ ਪਾ ਲੈਂਦੇ ਹੋ, ਠੀਕ ਹੈ, ਪਿਓ ਨੂੰ ਕਈ ਵਾਰੀ ਜੱਫੀ ਓ ਨਹੀਂ ਪਾਉਂਦੇ ਲੋਕੀ, 20-20 ਸਾਲ ਲੰਘ ਜਾਂਦੇ ਆ, ਬਾਪੂ ਬਜ਼ੁਰਗ ਹੋ ਜਾਂਦਾ, ਉਸ ਤੋਂ ਬਾਅਦ ਇੱਕ ਨਾ ਤੁਹਾਡੇ 'ਚ ਝਿਜਕ ਪੈਦਾ ਹੋ ਜਾਂਦੀ ਆ, ਹਨਾ, ਉਹੀ ਪੱਕੀ ਫਿਕਸ ਹੋ ਜਾਂਦੀ ਆ। ਹੋਰ ਡੈਡੀ ਕਿਵੇਂ ਹੋ ਜੀ? ਬਸ ਠੀਕ ਆ। ਉਹ ਵੀ ਐਂ ਜੇ ਕਰ ਦਿੰਦੇ ਆ, ਬਸ ਇੰਨਾ ਕੁ ਬਹੁਤ ਹੁੰਦਾ। ਸੋ ਮੈਂ ਜਿਹੜਾ ਮੇਰਾ ਵੱਡਾ ਬੇਟਾ ਉਹ ਹੁਣ 16 ਸਾਲ ਦਾ ਜੀ ਏਕਮ, ਤੇ ਮੈਨੂੰ ਬਹੁਤ ਹੁੰਦਾ, ਮੈਂ ਉਹਨੂੰ ਇਹ ਬਹੁਤ ਕਹਿਣਾ ਕਿ ਯਾਰ ਵੱਡੇ ਹੋ ਕੇ ਜਵਾਕ ਨਾ ਇੱਦਾਂ ਜੱਫੀਆਂ ਪਾਉਣੋਂ ਹਟ ਜਾਂਦੇ ਆ, ਐਂ ਹੋ ਜਾਂਦੇ ਆ, ਇਹ ਹੋ ਜਾਂਦੇ ਆ, ਉਹ ਹੋ ਜਾਂਦੇ ਆ। ਇੱਕ ਦਿਨ ਅਸੀਂ ਇੱਥੇ ਕੋਈ ਮੇਰੇ ਖਿਆਲ ਇੰਟਰਵਿਊ ਚੱਲਦੀ ਸੀ ਤੇ ਮੈਨੂੰ ਛਿੰਦੇ ਨੇ ਉਸ ਇੰਟਰਵਿਊ 'ਚ ਦੱਸਿਆ, ਕਹਿੰਦਾ ਏਕਮ ਨੇ ਨਾ ਆਪਣੇ ਫੋਨ ਦੇ ਉੱਤੇ ਅਲਾਰਮ ਲਾਏ ਹੋਏ ਨੇ ਵੀ ਜਦੋਂ 7 ਵਜਦੇ ਆ ਉਹ 'ਤੇ ਲਿਖਿਆ ਹੁੰਦਾ ਗੋ ਹੱਗ ਪਾਪਾ, ਹਨਾ, ਵੀ ਜਾਓ ਜਾ ਕੇ ਜੱਫੀ ਪਾਓ, ਹਨਾ, go spend time with papa, ਹਨਾ। ਤੇ ਉਹ ਆਉਂਦਾ ਮੇਰੇ ਕੋਲ ਬਹਿ ਜਾਂਦਾ, ਹਾਂਜੀ ਡੈਡੀ ਕਿੱਦਾਂ ਜੇ ਵੋ। ਉਹਨੂੰ ਵਧੀਆ ਲੱਗਦਾ ਵੀ ਮੈਂ, ਕਿਉਂਕਿ ਘਰ 'ਚ ਮੈਂ ਬਹੁਤ ਠੇਠ ਪੰਜਾਬੀ ਵਾਲਾ ਬੰਦਾ ਵਾਂ, ਸਾਰੇ ਉੱਥੇ ਬੈਠਦੇ, ਤੇ ਉਹ ਜਦੋਂ ਮੈਨੂੰ ਫੋਨ ਵੀ ਕਰਦਾ ਫੇਸ ਟਾਈਮ, ਉਹ ਇਕੱਲਾ ਹੀ ਆ ਜਾਂਦੇ, ਉਹਨੇ ਕਹਿਣਾ ਹਾਂ ਬਾਪੂ ਜੀ ਕਿੱਦਾਂ ਜੀ, ਠੀਕ ਹੈ ਜੀ। ਉਹ ਪਾਪਾ ਵੀ ਨਹੀਂ ਕਹਿੰਦਾ ਮੈਨੂੰ, ਹਨਾ। ਉਹਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ। ਸੋ ਮੈਨੂੰ ਐਂ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਆ ਪਿਓ ਪੁੱਤ ਦੇ ਵਿੱਚ ਫਰੈਂਡਸ਼ਿਪ, ਗੱਲਾਂ ਬਾਤਾਂ, ਯੇ ਵੋ। ਹਾਂ, ਤੁਹਾਡੀ ਰਿਸਪੈਕਟ ਦਾ ਇੱਕ ਦਾਇਰਾ ਹੋਵੇ, ਪਰ ਐ ਨਾ ਹੋਵੇ ਕਿ ਯਾਰ ਤੁਸੀਂ ਜੱਫੀਆਂ ਜੁੱਫੀਆਂ ਪਾਉਣ ਤੋਂ ਹੀ ਜਾਂਦੇ ਰਹੋ, ਹਨਾ। ਉਹ ਜ਼ਰੂਰੀ ਆ ਮੈਨੂੰ ਲੱਗਦਾ।